ਉਹ ਇਹ Tipper union ਹੈਗੀਆਂ, ਇਹਨਾਂ ਦੀਆਂ ਕੁਛ ਇੱਕ ਡਿਮਾਂਡਸ ਹੈਗੀਆਂ ਆ। ਉਹ ਡਿਮਾਂਡ ਨੂੰ ਲੈ ਕੇ ਪਿਛਲੇ ਤਿੰਨ ਦਿਨ ਤੋਂ ਇਹ ਧਰਨਾ ਦੇ ਰਹੇ ਆ, ਜੋ ਸਾਡੇ ਡਿਸਟ੍ਰਿਕਟ ਦੇ ਵਿੱਚ ਤਿੰਨ ਲੋਕੇਸ਼ਨ ਤੇ ਧਰਨਾ ਚੱਲ ਰਿਹਾ। ਸਾਡੇ ਇੱਥੇ ਗਿੱਲ ਫਾਰਮ ਲਾਗੇ ਚੱਲਦਾ ਸੀ। ਰਾਤ ਇੱਕ ਮਾੜੀ ਘਟਨਾ ਵਾਪਰ ਗਈ ਆ। ਜਿਹੜੇ ਆਪਣੇ ਧਰਨੇ ਤੇ ਬੈਠੇ ਸੀ ਮੈਂਬਰ, ਉਹਨਾਂ ਵਿੱਚੋਂ ਇੱਕ ਜਿਹੜਾ ਮੈਂਬਰ ਦੀ ਡੈਥ ਹੋ ਗਈ ਆ ਉਹ ਟਿੱਪਰ ਕਿਸੇ ਟੈ- ਟੈਂਕਰ ਦੇ ਥੱਲੇ ਆਉਣ ਕਾਰਨ, ਜੋ ਕਿ ਬੜੀ ਮੰਦਭਾਗੀ ਘਟਨਾ ਆ। ਉਹਦੇ ਸਬੰਧ ਵਿੱਚ ਟਿੱਪਰ ਵਾਲਿਆਂ ਦੇ ਮਨਾਂ ਦੇ ਵਿੱਚ ਰੋਸ ਸੀਗਾ ਜਾਂ ਕੁਛ ਇੱਕ ਇਹਨਾਂ ਦੀਆਂ ਮੰਗਾਂ ਪੈਂਡਿੰਗ ਚੱਲੀਆਂ ਆ ਰਹੀਆਂ, ਉਹ ਮੰਗਾਂ ਨੂੰ ਲੈ ਕੇ ਰੋਸ ਸੀਗਾ। ਉਸ ਕਰਕੇ ਨਹੀਂ ਆਪਣਾ ਇੱਕ ਸੰਕੇਤਕ ਪ੍ਰਦਰਸ਼ਨ ਸੜਕ ਤੇ ਕੀਤਾ ਸੀ। ਜੋ ਤਹਿਸੀਲਦਾਰ ਸਾਹਿਬ ਆਏ ਆ, ਡਿਊਟੀ ਮੈਜਿਸਟਰੇਟ ਸੁਖਪ੍ਰੀਤ ਜੀ ਆਏ, ਐਸਐਚਓ ਸਾਹਿਬ ਖੜੇ ਆ, ਸਾਡੀ ਇਹਨਾਂ ਨਾਲ ਗੱਲਬਾਤ ਹੋਈ ਆ ਬੜੇ ਸੁਖਾਵੇਂ ਮਾਹੌਲ 'ਚ। ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਇਆ ਵੀ ਜਿਹੜੀਆਂ ਮੰਗਾਂ ਸਾਡੇ ਲੈਵਲ ਤੇ ਆਪਾਂ ਹੁਣੇ ਲਾਗੂ ਕਰਾ ਦਿੰਦੇ ਆ, ਜਿਹੜੀਆਂ ਕੋਈ ਡਿਸਟ੍ਰਿਕਟ ਲੈਵਲ ਤੇ ਜਾਂ ਗਵਰਨਮੈਂਟ ਲੈਵਲ ਤੇ ਆ, ਉਹ ਆਪਾਂ ਇਹਨਾਂ ਨੂੰ ਉੱਪਰ ਸਿਫਾਰਿਸ਼ ਕਰਾਂਗੇ ਕਿ ਮੰਨੀਆਂ ਜਾਣ। ਉਹਨੀ ਸਾਡਾ ਸਹਿਯੋਗ ਦਿੱਤਾ ਆ, ਆਪਣਾ ਧਰਨਾ ਚੱਕ ਲਿਆ, ਇਸ ਲਈ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਵੀ ਉਹਨੀ ਪ੍ਰਸ਼ਾਸਨ ਦਾ ਸਹਿਯੋਗ ਦਿੱਤਾ, ਇਸ ਲਈ ਅਸੀਂ ਉਹਨਾਂ ਦੇ ਧੰਨਵਾਦੀ ਹਾਂ।
ਚਾਰ ਦਿਨ ਤੋਂ ਜਿਹੜਾ ਧਰਨਾ ਲੱਗਾ ਵਾ, ਇਹ ਸਾਡੀ protest ਹੈ, ਜਿਹੜਾ ਸਾਨੂੰ ਨਾਲ ਧੱਕੇਸ਼ਾਹੀ ਹੋ ਰਹੀ ਹੈ। ਸਾਨੂੰ ਜਿਹੜਾ ਕਿ ਜੀਐਸਟੀ ਵੀ ਜਾਣਾ ਚਾਹੀਦਾ। ਸਾਡੀ ਗੱਡੀਆਂ ਕੋਲ ਸਾਡੇ ਕੋਲ ਧੱਕੇ ਨਾਲ ਕਿਉਂ ਫਰਮ ਲੈਂਦੇ ਆ, ਧੱਕੇ ਨਾਲ ਕਿਉਂ ਫਰਮ, ਜੋ ਕਿ ਕ੍ਰੈਸ਼ਰ ਵਾਲਿਆਂ ਦਾ ਬਣਦਾ ਵਾ, ਟਿੱਪਰ ਵਾਲਿਆਂ ਦਾ ਨਹੀਂ ਬਣਦਾ। ਜੋ ਵੀ ਮਾਈਨਿੰਗ ਹੈ, ਕ੍ਰੈਸ਼ ਵਾਲੇ ਕ੍ਰੈਸ਼ਰ ਵਾਲੇ ਮਾਈਨਿੰਗ ਕਰਦੇ ਆ ਕਿ ਟਿੱਪਰ ਵਾਲੇ ਨਹੀਂ ਕਰਦੇ। ਅਸੀਂ ਤਾਂ ਪ੍ਰੋਸੈਸ ਨਾਲ ਲੈ ਕੇ ਜਾਂਦੇ ਆ, ਉਹ ਪੀਂਦੇ ਆ। ਆਹ ਚਾਰ ਦਿਨ ਹੋ ਗਏ ਸਾਨੂੰ ਧਰਨੇ ਤੇ ਬੈਠੇ, ਸਾਡੀ ਕੋਈ ਸੁਣਵਾਈ ਨਹੀਂ। ਡੀਸੀ ਮੈਡਮ ਨੂੰ ਅਸੀਂ ਮੰਗ ਪੱਤਰ ਦੇ ਕੇ ਆਏ ਆ, ਇੱਥੋਂ ਤੱਕ ਕਿ ਮੰਤਰੀ ਸਾਹਿਬ ਗੋਇਲ ਸਾਹਿਬ ਨੂੰ ਮਿਲ ਕੇ ਆਏ ਆ। ਉਹਨਾਂ ਦਾ ਸਿੱਧਾ ਸ਼ਬਦ ਸਪਸ਼ਟ ਕਹਿਣਾ ਸੀਗਾ ਕਿ ਰੈਵਨਿਊ ਕਿੱਦਾਂ ਆਉਣਾ, ਸਾਨੂੰ ਕ੍ਰੈਸ਼ਰ ਨਾਲ ਮਤਲਬ, ਸਾਨੂੰ ਰੈਵਨਿਊ ਨਾਲ ਮਤਲਬ ਹੈ। ਬਾਕੀ ਕ੍ਰੈਸ਼ਰ ਚੱਲਣ ਤੇ ਰੈਵਨਿਊ ਟਰਾਂਸਪੋਰਟ ਕੋਲ ਲੈਣਾ, ਸਿੱਧੀ ਗੱਲ ਉਹਨਾਂ ਦਾ ਕਹਿਣ ਦਾ ਮਤਲਬ ਸਪਸ਼ਟ ਇਹ ਹੈ। ਹਾਂਜੀ, ਇਸ ਤੇ ਚਾਰ ਚਾਰ ਦਿਨ ਧਰਨੇ ਦੇ ਵਿੱਚ ਨਾ ਕੋਈ ਵੀ ਪ੍ਰਸ਼ਾਸਨ ਪਹੁੰਚਿਆ, ਨਾ ਕੁਛ ਪਹੁੰਚਿਆ, ਜਿਸ ਕਰਕੇ ਸਾਨੂੰ ਆਪਣੀ ਇੱਕ ਵਲੰਟੀਅਰ ਦੀ ਜਾਨ ਗਵਾਉਣੀ ਪਈ ਤੇ ਤਿੰਨ ਜ਼ਖਮੀ ਹੋ ਗਏ, ਇਹਨਾਂ ਨੂੰ ਮੇਜਰ ਸੱਟਾਂ ਲੱਗੀਆਂ, ਇਹਨਾਂ ਹਸਪਤਾਲ ਦਾਖਲ ਨੇ।
ਅਗਲੀ ਯਾਤਰਾ ਦੀ ਰਣਨੀਤੀ ਕੀ ਹੋਊਗੀ?
ਇਹ ਅਸੀਂ ਹੁਣ ਤੇ ਪਠਾਨਕੋਟ ਤੋਂ ਜਲੰਧਰ ਧਰਨਾ ਲਾਇਆ ਹੋਇਆ ਵਾ ਹਾਈਵੇ ਰੋਡ ਦੇ ਉੱਤੇ। ਇਸ ਤੋਂ ਰਣਨੀਤੀ ਹੋਰ ਤਿੱਖੀ ਕੀਤੀ ਜਾਏਗੀ ਜੇ ਸਾਡੀ ਸੁਣਵਾਈ ਨਾ ਕੀਤੀ ਜਾਵੇ।
ਪੰਜਾਬ ਸਰਕਾਰ ਮੁਰਦਾਬਾਦ, Tipper union ਜਿੰਦਾਬਾਦ, Tipper union ਜਿੰਦਾਬਾਦ, ਟਰਾਂਸਪੋਰਟ ਯੂਨੀਅਨ ਜਿੰਦਾਬਾਦ, ਟਰਾਂਸਪੋਰਟ ਯੂਨੀਅਨ ਜਿੰਦਾਬਾਦ।
ਅੱਜ ਆਪਾਂ ਏਦਾਂ ਹੀ ਪਿਆਰ ਨਾਲ ਉੱਠਣਾ ਤੇ ਆਪਣੇ ਧਰਨੇ ਦੇ ਉੱਤੇ ਚਲੇ ਜਾਣਾ ਵਾ, ਠੀਕ ਹੈ ਜੀ।
ਇੱਕ ਮਿੰਟ, ਕਿੱਥੇ ਜਾਣਾ ਮੈਂ ਭਾਈ?
ਪੰਜਾਬ 'ਚ ਖੜਨ ਵਾਲੇ ਜਿੰਨੀਆਂ ਵੀ ਜਥੇਬੰਦੀਆਂ, ਚਾਹੇ ਉਹ ਨਿਹੰਗ ਸਿੰਘ ਜਥੇਬੰਦੀਆਂ ਜਾਂ ਦੂਜੀਆਂ, ਫਿਰ ਇਹ ਇੰਸ਼ੋਰੈਂਸਾਂ ਕਿਉਂ ਕਰਾਉਣੀਆਂ? ਜਦੋਂ ਇੰਸ਼ੋਰੈਂਸ ਕਰਦੇ ਉਹਨਾਂ ਨੇ ਇਹ ਕਿਸੇ ਪਾਰਟੀ ਸਾਡੀ ਵੱਡੀ ਹੈ, ਸਾਡੇ ਸਭ
ਜਥੇਬੰਦੀ ਦਾ ਹੁਕਮ ਆ। ਦੇਖੋ, ਮੇਰੀ ਗੱਲ ਸੁਣੋ, ਸਾਨੂੰ ਤਿੰਨ ਦਿਨ ਹੋ ਗਏ, ਤਿੰਨ ਦਿਨ ਹੋ ਗਏ।
ਇੱਕ ਨੰਬਰ ਤੇ ਮਾਰੇ, ਪਰ ਜਿਹੜਾ ਰਿਐਲਿਟੀ ਲੈਣੀ ਉਹ ਮੱਕੀ ਗੱਡੀਆਂ ਵਾਲੇ ਕੋਲੋਂ ਕਿ ਗੱਡੀਆਂ ਦੇ ਸਾਰੇ ਜਿਹੜੇ ਜੁਰਮਾਨੇ ਭਰਨੇ ਆ।
ਪੰਜਾਬ 'ਚ ਖੜਨ ਵਾਲੇ ਜਿੰਨੀਆਂ ਵੀ ਜਥੇਬੰਦੀਆਂ, ਚਾਹੇ ਉਹ ਨਿਹੰਗ ਸਿੰਘ ਜਥੇਬੰਦੀਆਂ ਜਾਂ ਦੂਜੀਆਂ, ਇੱਥੇ ਟਿੱਪਰ ਚੜਾਉਣ ਵਾਲਿਆਂ ਤੋਂ ਬਦਲਾ ਅਸੀਂ ਲਵਾਂਗੇ ਜ਼ਰੂਰ। ਇਹ ਮੇਰਾ ਵਾਅਦਾ ਵਾ ਵੀ ਕੋਈ ਹੋਰ ਤੁਰੇ ਨਾ ਤੁਰੇ।